कपूरथला के सुल्तानपुर लोधी रोड पर डीएसपी सब डिवीजन दफ्तर के नजदीक CPRC कार्यालय में लावारिस बैग में बम मिलने की सूचना है, जिसके बाद मौके पर आला अधिकारियों ने पहुंचकर पूरे क्षेत्र को सील कर दिया है और सभी आसपास के दफ्तर खाली करवा लिए हैं। मौके पर पहुंचे एसपी गुरप्रीत सिंह ने बताया कि 500 मीटर के क्षेत्र को सील किया गया है और बम स्क्वाड की टीम को भी बुलाया गया है। एसपी गुरप्रीत सिंह ने बताया कि ये गतिविधि एक मॉक ड्रिल का हिस्सा है, जिसमें सभी संबंधित यूनिट को इन्वॉल्व किया गया है और ऐसी स्थिति आने पर किस तरीके से इस स्थिति से निपटा जा सकता है। जानकारी के अनुसार सुल्तानपुर लोधी रोड पर सदर थाना और डीएसपी सब डिवीजन ऑफिस के साथ लगती इमारत CPRC कार्यालय में एक लावारिस बैग मिलने की सूचना मिली थी, जिसके बाद मौके पर पहुंचे आला अधिकारियों ने बैग में बम होने के अंदेशे को देखते हुए सारे क्षेत्रों को पूरी तरह से सील कर दिया है और फायर ब्रिगेड की टीम के साथ साथ बम स्क्वाड की टीम भी मौके पर बुलाई हुई है। मौके पर पहुंचे एसपी हेडक्वार्टर गुरप्रीत सिंह ने बताया कि बम के अंदेशा को देखते हुए 500 क्षेत्रों को सील कर इस दायरे में आते सभी दफ्तर खाली करवा लिए गए हैं और बम स्क्वाड की टीम द्वारा बम को डिफ्यूज करने के लिए तैयारी की जा रही है। उनके अनुसार इस मॉक ड्रिल के तहत पुलिस और सिविल प्रशासन को ऐसे मौक़ों पर कैसे कार्रवाई करती है, इसके बारे में जानकारी दी गई और उनकी काम करने की तेज़ी को नापा गया। कपूरथला से पत्रकार राजेंद्र कुमार कपूरथला की विशेष रिपोर्ट।
ਹਾਂਜੀ ਸਰ, ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਜਿਹੜਾ ਕਿ ਸਦਰ ਥਾਣੇ ਦੇ ਬਾਹਰ ਪੁਲਿਸ ਪ੍ਰਸ਼ਾਸਨ ਵੱਲੋਂ ਭਾਰੀ ਇੰਤਜ਼ਾਮ ਕੀਤਾ ਗਿਆ ਤਾਂ ਬੰਬ ਦੀ ਵੀ ਜਿਹੜੀ ਅਫਵਾਹ ਉਡਾਈ ਜਾ ਰਹੀ ਹੈ, ਸਾਰਾ ਕੀ ਮਾਮਲਾ ਕੀ ਹੈ?
Basically special DGP law and order ਦੀ ਹਦਾਇਤਾਂ ਤੇ ਅੱਜ ਅਸੀਂ ਮੈਡਮ ਐਸਐਸਪੀ ਵਤਸਲਾ ਗੁਪਤਾ ਜੀ ਦੀ ਸੁਪਰਵਿਜ਼ਨ ਹੇਠ ਅਸੀਂ ਇੱਕ ਡਰਿਲ ਨੂੰ ਕੰਡਕਟ ਕੀਤਾ ਹੈ, ਜਿਹਦੇ ਵਿੱਚ ਅਸੀਂ ਇੱਕ ਜਿਹੜਾ ਸ਼ੱਕੀ ਆਬਜੈਕਟ ਸੀਗਾ ਉਹ ਅਸੀਂ ਉਹਨੂੰ ਹੈਂਡਲ ਕੀਤਾ ਹੈ, ਜਿਹਦੇ ਵਿੱਚ ਜਿਹੜੀ ਬੰਬ ਡਿਸਪੋਜ਼ਲ ਟੀਮ ਹੈਗੀ ਆ ਉਹਨੂੰ ਬੁਲਾਇਆ ਗਿਆ, ਕਿਉਂਕਿ ਉਹ ਇੱਕ ਐਕਸਪਰਟ ਟੀਮ ਹੈਗੀ ਆ। ਤੇ ਉਹਦੇ ਵਿੱਚ ਜਿਹੜੀਆਂ ਸਾਡੀ ਲੋਕਲ ਡਿਸਟ੍ਰਿਕਟ ਦੀਆਂ ਯੂਨਿਟ ਸੀਗੀਆਂ, ਜਿਵੇਂ local police, ambulance, medical team ਜਿਹੜੀ ਹੈ, ਫਾਇਰ ਬ੍ਰਿਗੇਡ ਦੀ ਟੀਮ ਤੇ ਲੋਕਲ ਜਿਹੜੇ ਹੋਰ ਟੀਮਾਂ ਹੈਗੀਆਂ, ਉਹਨਾਂ ਦਾ ਇੱਕ ਰਿਸਪੌਂਸ ਟਾਈਮ ਚੈੱਕ ਕੀਤਾ ਗਿਆ। ਅਸੀਂ ਦੇਖਿਆ ਕਿ ਜੇਕਰ ਇਦਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਤਾਂ ਉਹਦੇ ਵਿੱਚ ਅਸੀਂ ਕਿੰਨੇ ਕੁ ਤਿਆਰ ਹਾਂ ਤੇ ਸਾਡਾ ਜਿਹੜਾ ਹੈ ਰਿਸਪੌਂਸ ਟਾਈਮ ਕਿੰਨਾ ਕੁ ਹੈਗਾ ਜੀ।
ਸਰ, ਤੁਹਾਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੀ ਡਰਿਲ ਦੇ ਨਾਲ ਸ਼ਹਿਰ ਦੇ ਵਿੱਚ ਜਿਹੜਾ ਸ਼ਹਿਰ ਵਾਸੀਆਂ ਦੀ ਦਹਿਸ਼ਤ ਦਾ ਮਾਹੌਲ ਫੈਲਦਾ?
ਨਹੀਂ, ਇਹ ਨਹੀਂ ਹੈਗਾ। ਅਸੀਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਅਸੀਂ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਜਿਹੜਾ ਕ੍ਰਾਈਮ ਹੈਗਾ ਹਰ ਕਿਸਮ ਦਾ ਹੋ ਰਿਹਾ ਹੈਗਾ। ਸੋ ਅਸੀਂ ਹਰ ਤਰ੍ਹਾਂ ਦੇ ਕ੍ਰਾਈਮ ਲਈ ਤੇ ਅਣਸੁਖਾਵੀਂ ਘਟਨਾ ਦੀ ਤਿਆਰੀ ਨੂੰ ਮੁੱਖ ਰੱਖਦੇ ਹੋਏ ਇਸ ਜਿਹੜੀ ਹੈ ਡਰਿਲ ਨੂੰ ਕੰਡਕਟ ਕੀਤਾ ਹੈ ਜੀ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰੀਕੇ ਨਾਲ ਪਬਲਿਕ ਨੂੰ ਵੀ ਅਵੇਅਰਨੈਸ ਕੀਤਾ ਜਾਊਗਾ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਕਿ ਮੁਲਾਜ਼ਮ ਨੂੰ?
ਬਿਲਕੁਲ ਜੀ, ਕਿਉਂਕਿ ਇਹਦੇ ਵਿੱਚ ਤਾਂ ਫਰਸਟ ਜਿਹੜੇ ਰਿਸਪੌਂਡਰ ਹੈ ਜੀ ਅਸੀਂ ਹੈ, ਕਿਉਂਕਿ ਜਿਹੜੀ ਪਬਲਿਕ ਹੈ, ਪਬਲਿਕ ਦੀ ਸੇਫਟੀ ਲਈ ਹੀ ਅਸੀਂ ਇਹ ਜਿਹੜੀ ਹੈ ਡਰਿਲ ਨੂੰ ਕੰਡਕਟ ਕਰ ਰਹੇ ਹੈਗੇ ਆ। ਫਰਸਟ ਰਿਸਪੌਂਡਰ ਹੋਣ ਦੇ ਨਾਤੇ ਸਾਡੀ ਕੀ ਕੀ ਰਿਸਪੌਂਸ ਟਾਈਮ ਹੈ, ਕੀ ਕੀ ਜ਼ਿੰਮੇਵਾਰੀ ਹੈ, ਸਾਡੀਆਂ ਬਾਕੀ ਜਿਹੜੀਆਂ ਟੀਮਾਂ ਹੈ ਉਹਨਾਂ ਦੇ ਨਾਲ ਕੀ ਤਾਲਮੇਲ ਹੈ, ਅੱਜ ਅਸੀਂ ਉਸ ਨੂੰ ਚੈੱਕ ਕੀਤਾ ਸੋ that ਕਿਸੇ ਫਿਊਚਰ ਦੇ ਵਿੱਚ ਇਦਾਂ ਦੀ ਜੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਜਾਂ ਸਾਨੂੰ ਖਦਸ਼ਾ ਲੱਗਦਾ, ਉਹਦੇ ਲਈ ਅਸੀਂ ਤਿਆਰ ਰਹੀਏ ਜੀ।
ਸਰ, ਜਿਹੜੀ ਡਰਿਲ ਸੀ ਉਹਦਾ ਐਪਰੋਪ੍ਰੀਏਟ ਟਾਈਮ ਕਿੰਨਾ ਸੀਗਾ ਤੇ ਜੇ ਕਲੋਜ਼ਿੰਗ ਟਾਈਮ ਕਿੰਨੇ 'ਚ ਹੋਇਆ?
ਇਸ ਕਰਕੇ ਜਿਹੜਾ ਹੈ ਅੱਜ
ਕੀ ਇਹ ਸਕਸੈਸਫੁਲ ਸੀ ਜਾਂ ਅਨਸਕਸੈਸਫੁਲ ਸੀ?
ਬਿਲਕੁਲ ਜੀ, ਸਾਨੂੰ ਲੱਗਦਾ ਹੈ ਬਿਲਕੁਲ ਸਕਸੈਸਫੁਲ ਰਹੀ, ਕਿਉਂਕਿ ਇਹ 3 ਵਜੇ ਅਸੀਂ ਟੀਮ ਨੂੰ ਜਿਹੜੀ ਹੈ ਬੰਬ ਡਿਸਪੋਜ਼ਲ ਟੀਮ ਨੂੰ 2:50 ਤੇ ਅਸੀਂ ਮੈਸੇਜ ਲਾਇਆ ਸੀਗਾ ਤੇ ਹੁਣ 4:17 ਮਿੰਟ ਹੋ ਗਏ ਤੇ ਜਿਹੜੀ ਸਾਡੀ ਡਰਿਲ ਹੈਗੀ ਆ ਉਹ ਆਲਮੋਸਟ 1 ਘੰਟੇ ਦੇ ਵਿੱਚ, 1 ਘੰਟਾ 15 ਮਿੰਟ ਦੇ ਵਿੱਚ ਕੰਪਲੀਟ ਹੋ ਗਈ ਹੈ। ਇਹਦੇ ਵਿੱਚ ਜਿਹੜੀਆਂ ਲੋਕਲ ਟੀਮਾਂ ਸੀਗੀਆਂ, ਉਹ ਮੈਡੀਕਲ ਟੀਮ ਹੋ ਗਈ, ਫਾਇਰ ਟੈਂਡਰ ਦੀ ਟੀਮ ਹੋ ਗਈ, ਸਾਡੀ ਜਿਹੜੀ ਡੌਗ ਸਕੁਐਡ ਹੋ ਗਿਆ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਪੁਲਿਸ ਦਾ ਹੈਗਾ ਉਹ ਹੋ ਗਿਆ, ਉਹ ਬਿਲਕੁਲ ਉਹਨਾਂ ਦਾ ਜਿਹੜਾ ਰਿਸਪੌਂਸ ਟਾਈਮ ਸੀਗਾ ਠੀਕ ਸੀਗਾ। ਫਿਰ ਵੀ ਥੋੜ੍ਹੀਆਂ ਕਮੀਆਂ ਹੈਗੀਆਂ, ਇਨ ਫਿਊਚਰ ਜਿਹੜੀਆਂ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਠੀਕ sir.
Thank you.